ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News ਚੈਨਲ। ਤੇ ਲੁਧਿਆਣੇ ਜਾਣ ਲਈ ਮੋਹਾਲੀ ਤੋਂ ਕੈਬ ਕਿਰਾਏ ਤੇ ਲੈ ਕੇ ਰਸਤੇ ਦੇ ਵਿੱਚ ਕੈਬ ਚਾਲਕ ਨੂੰ ਕੀਤਾ ਅਗਵਾ ਤੇ ਗਲੇ ਦੇ ਵਿੱਚ ਰੱਸੀ ਪਾ ਕੇ ਗੱਡੀ ਦੇ ਵਿੱਚ ਹੀ ਬੰਨਿਆ ਕੈਬ ਚਾਲਕ ਨੂੰ। ਸਮਰਾਲਾ ਪੁਲਿਸ ਨੇ ਕੁਛ ਹੀ ਘੰਟਿਆਂ ਦੇ ਵਿੱਚ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਇਸ ਮੌਕੇ ਸਮਰਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕੈਬ ਚਾਲਕ ਨੂੰ ਅਗਵਾ ਕਰਨ ਵਾਲਿਆਂ ਨੂੰ ਕੁਛ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕੀਤਾ। ਤੇ ਇਸ ਮੌਕੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਪੀਡੀ ਪਵਨਜੀਤ ਨੇ ਸਮਰਾਲਾ ਵਿਖੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਅਤੇ ਕੀ ਕੁਛ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ ਦੇ ਵਿੱਚ। Machhiwara News ਤੋਂ ਪੱਤਰਕਾਰ ਡਾਕਟਰ ਜਤਿੰਦਰ ਅ, ਚੜੋਦੇ ਦੀ ਖਾਸ ਰਿਪੋਰਟ।
ਜੀ ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਹੈ ਸਰ ਅੱਜ ਜਿਹੜਾ ਮਾਮਲਾ?
ਅ, ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਤੇ ਮਾਨਯੋਗ ਸਾਡੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਐਸਐਸਪੀ ਖੰਨਾ, ਇਹਨਾਂ ਦੇ ਹੁਕਮਾਂ ਤੇ ਜੋ ਮਾੜੇ ਅ, ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲਦੀ ਹੈ, ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ ਬੜਾ ਹੀਨੀਅਸ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ, ਉਹ ਵਿਦਨ ਥ੍ਰੀ ਇਅਰਸ ਉਹ ਬੰਦੇ ਵੀ ਟਰੇਸ ਕਰਕੇ ਫੜ ਲਏ ਤੇ ਇਹ ਜਿਹੜਾ ਮਸਲਾ ਸੁਲਝਾ ਲਿਆ ਗਿਆ। ਉਹਦੇ ਸੰਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ, ਜਿਹਦੇ ਵਿੱਚ ਕੱਲ ਚੌਦਾਂ ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਅ, ਨੇ ਇੱਕ ਇਤਲਾਹ ਦਿੱਤੀ ਸਾਡੇ ਅ, ਪੁਲਿਸ ਅ, ਥਾਣੇਦਾਰ ਸੁਖਵਿੰਦਰ ਨੂੰ ਕਿ ਉਹ ਕੈਬ ਜਿਹੜੀ ਟੈਕਸੀ ਹੈ ਉਹ ਚਲਾਉਂਦਾ ਹੈ, ਉਹਦੀ ਜਿਹੜੀ ਕੈਬ ਹੈ ਉਹ ਦੋ ਸ਼ਖਸ ਨੇ, ਇੱਕ ਕਰਨ ਤੇ ਇੱਕ ਜੰਟਾ, ਇਹਨਾਂ ਨੇ ਪੰਦਰਾਂ ਸੌ ਰੁਪਏ ਕਿਰਾਏ ਤੇ ਜਾਂ ਦੋ ਹਜ਼ਾਰ ਰੁਪਏ ਕਿਰਾਏ ਤੇ ਉੱਥੋਂ ਕਰਵਾਈ ਮੋਹਾਲੀ ਤੋਂ ਕਿ ਅਸੀਂ ਅ, ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ। ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇੱਥੇ ਹੇਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਹ ਲਈ ਉਹਦੀ ਤੇ ਉਹਨੂੰ ਸੁੱਟ ਦਿੱਤਾ ਤੇ ਨਾਲ ਹੀ ਗੱਡੀ ਖੋਹ ਕੇ ਇਹ ਨਾਲ ਪਿੰਡ ਹੈ ਸ਼ਮਸ਼ਪੁਰ, ਜਿਹੜੇ ਪਾਸੇ ਇਹ ਐਂਟਰ ਕਰ ਗਏ। ਉਹ ਨਵੀਨ ਨੇ ਇਮੀਡੀਏਟ ਸਾਡੇ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ। ਤੁਸੀਂ ਦੇਖੋ ਕਿ ਇਹ 'ਚ ਬੜੀ ਅਹ, ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪੁਰ ਦੇ, ਜਿਨ੍ਹਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਨ੍ਹਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਵਿੱਚ ਅਹ, ਰਵਜੋਤ ਸਿੰਘ ਕੰਗ, ਸਰਪੰਚ ਮਨਦੀਪ ਸਿੰਘ, ਹਰਨਾਮ ਹਰਮਨ ਮਾਨ ਹੈ, ਇੱਕ ਗਗਨ, ਜਾਣੀ ਕਿ ਹੋਰ ਵੀ ਪਿੰਡ ਦੇ ਕਾਫੀ ਬੰਦੇ ਸੀਗੇ। ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਅ, ਨਿਭਾਈ ਕਿ ਪੁਲਿਸ ਦੇ ਨਾਲ ਹੋ ਕੇ ਉਸ ਨੂੰ ਅਸੀਂ ਬੰਦੇ ਨੂੰ ਕ- ਜਿਹੜਾ ਹੈ ਪਕੜ ਲਿਆ, ਕਰਨ ਨੂੰ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ, ਤੁਸੀਂ ਇਹ ਦੇਖੋ ਕਿ ਉਹ ਸਾਇੰਟੀਫਿਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਸਰਦਾਰ ਤਰਲੋਚਨ ਨੇ ਆਪਦੇ ਐਸਐਚਓ ਦੇ ਨਾਲ, ਪਵਿੱਤਰ ਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਡੂੰਘਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਧਿਆਣਾ ਤੋਂ ਜਿੱਥੇ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਥੇ ਕਿ ਉਹ ਸ਼ਖਸ ਉਸ ਵੇਲੇ ਪਹੁੰਚੇ ਸੀ, ਉੱਥੋਂ ਇਹਨੂੰ ਕੈਪਚਰ ਕਰ ਲਿਆ। ਕਹਿਣ ਦਾ ਮਤਲਬ ਦੋਨੇ ਹੀ ਅਕਿਊਜ਼ਡ ਜਿਹੜੇ ਇੱਕ ਤਿੰਨ ਘੰਟੇ ਦੇ ਅੰਦਰ ਪਕੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ ਸਵਿਫਟ ਡਿਜ਼ਾਇਰ ਇਹਨਾਂ ਨੇ ਖੋਹੀ ਸੀ, ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਅੱਗੇ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਮਾੜੇ ਲੋਕਾਂ ਨੇ ਹੋਰ ਕੀ ਮਾੜਾ ਕ੍ਰਾਈਮ ਕਰਨਾ ਸੀ ਤੇ ਪਹਿਲਾਂ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ, ਉਹ ਵੀ ਅਸੀਂ ਖੰਗਾਲ ਰਹੇ ਹਾਂ। ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹਦੇ ਚ ਜੰਟਾ ਹੈਗਾ, ਗੁਰਜੰਟ ਸਿੰਘ ਜੰਟਾ, ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ। ਇਹਦੇ ਖਿਲਾਫ ਆਲਰੇਡੀ ਇੱਕ ਤਿੰਨ ਸੌ ਦੋ ਕਤਲ ਦਾ ਮੁਕੱਦਮਾ ਹੈ। ਜਿਹੜਾ ਕਰਨ ਹੈ, ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ, ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ। ਬਟ ਇਹ ਜਿਹੜਾ ਕਰਨ ਹੈ, ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹੜੇ ਗਾਣੇ Song ਜਾਂ ਉਹਦੀ ਸ਼ੂਟਿੰਗ ਸ਼ਾਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ। ਇਹ ਉੱਥੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ, ਜਿੱਥੇ ਕਿ ਜੰਟਾ ਇਹਦੇ ਨਾਲ। ਹੁਣ ਇਹਨਾਂ ਦਾ ਆਪਸ ਵਿੱਚ ਤਾਲਮੇਲ ਕਿਵੇਂ ਹੋਇਆ? ਕਿਉਂਕਿ ਕਰਨ ਹੈ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ, ਇਹ ਉੱਥੇ ਕਿਰਾਏ ਤੇ ਰਹਿੰਦਾ। ਮਾੜੇ ਲੋਕਾਂ ਦਾ ਆਪਸ ਦੇ ਵਿੱਚ ਤਾਲਮੇਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸਾਜ਼ਿਸ਼ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋਹ ਕੇ ਅੱਗੇ ਕੀ ਕ੍ਰਾਈਮ ਕਰਨਾ ਸੀ, ਉਹ ਸਾਰਾ ਅਜੇ ਤਫਤੀਸ਼ ਦਾ ਪਾਰਟ ਹੈ। ਇਹ ਇਨ ਸ਼ਾਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਅਸੀਂ ਤੁਹਾਨੂੰ ਇਮੀਡੀਏਟ ਇਤਲਾਹ ਦੇ ਰਹੇ ਹਾਂ, ਉਹ ਇਹੀ ਹੈ ਕਿ ਤਿੰਨ ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ, ਉਹਨੂੰ ਅਸੀਂ ਹੱਲ ਕੀਤਾ ਹੈ। ਇਹੀ ਤੁਹਾਨੂੰ ਦੱਸਣ ਵਾਸਤੇ ਕੀਤੀ ਸੀ। Thank you.
ਕੋਈ ਹਥਿਆਰ ਵਗੈਰਾ ਇਹਨਾਂ ਤੋਂ ਬਰਾਮਦ ਹੋਇਆ ਜੀ?
ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਤਫਤੀਸ਼ ਚੱਲ ਰਹੀ ਹੈ, ਇਹਦੇ 'ਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ।
ਸਰ, ਧਾਰਾਵਾਂ ਕਿਹੜੀਆਂ ਕਿਹੜੀਆਂ ਲੱਗੀਆਂ ਜੀ ਇਹਦੇ ਵਿੱਚ ਇਹਨਾਂ?
ਧਾਰਾਵਾਂ ਇਹਦੇ ਵਿੱਚ ਭਾਈ ਸਾਹਿਬ ਹੈਗੀਆਂ ਹੈਗੀਆਂ ਜਿਹੜੇ ਸਾਡੇ ਆਹ ਆਹ ਦੇਖੋ ਤਿੰਨ ਸੌ ਨੌ ਚਾਰ ਬੀਐਨਐਸ ਜਿਹੜੀ ਨਵੀਂ ਹੈ, ਤਿੰਨ ਸੌ ਨੌ ਚਾਰ ਹੈ, ਜਾਣੀ ਕਿ ਜੇ ਪੁਰਾਣੀ ਤੁਹਾਨੂੰ ਪਤਾ ਹੋਊਗਾ ਇੱਕ ਖੋਹ ਦੀ ਤਿੰਨ ਸੌ ਬਿਆਸੀ ਹੁੰਦੀ ਸੀ, ਕਿੱਡੀ ਹੀ ਨਹੀਂ ਸੀ, ਇਹ ਉਹ ਤੋਂ ਵੀ ਵੱਡੀ ਹੈ ਤਿੰਨ ਸੌ ਬਾਨਵੇਂ, ਇਹਨਾਂ ਨੇ ਤਿੰਨ ਸੌ ਬਾਨਵੇਂ ਕੀਤੀ ਹੈ। ਕਹਿਣ ਦਾ ਮਤਲਬ ਪੁਰਾਣੀ ਤਿੰਨ ਸੌ ਬਾਨਵੇਂ ਖੋਹ ਤੇ ਤਿੰਨ ਸੌ ਇਕਵੰਜਾ ਦੋ ਪੰਜ ਸੌ ਛੇ ਹੁੰਦੀ ਹੈ ਪੁਰਾਣੀ, ਹੈ ਨਾ ਜੀ, ਤਿੰਨ ਸੌ ਇਕਵੰਜਾ ਤਿੰਨ ਇਕਾਹਠ ਦੋ ਬੀਐਨਐਸ ਦੀਆਂ ਧਾਰਾਵਾਂ ਹੈ, ਜਿਹੜੀਆਂ ਕਿ ਸਾਰੇ ਹੀਨੀਅਸ ਕ੍ਰਾਈਮ ਹੈ। ਹਾਂਜੀ, thank you.